ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਚੀਦਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਮਿੱਤਰੋ, ਸ਼ੌਂਕ ਦਾ ਵੀ ਕੋਈ ਮੁੱਲ ਹੁੰਦਾ ਤੇ ਸ਼ੌਂਕ ਦੇ ਕੰਮ ਵੀ ਨਿਆਰੇ ਹੁੰਦੇ ਆ। ਅੱਜ ਆਪਾਂ ਤੁਹਾਨੂੰ ਇੱਕ ਸ਼ੌਂਕੀਆ ਵੀਡੀਓ ਵਿਖਾਉਣੀ ਹੈ ਤੇ ਇੱਕ ਵੀਰ ਨੇ ਕਰੀ ਹੈਗੀ ਵੈੜ ਕਰਨੀ ਹੈਗੀ ਸੇਲ, ਤੇ ਭਰਾ ਭਰਾ ਆਪਣੇ ਨੌਜਵਾਨ ਵੀਰ ਆ, ਬਹੁਤ ਸੋਹਣਾ ਸੁਚ- ਸੁਚੱਜੇ ਢੰਗ ਨਾਲ ਕੰਮ ਕਰਦਾ। ਮਗਰ ਹੋਮ ਬਰੀਡ ਆ ਬਾਈ ਦੀ, ਵੱਛੀਆਂ ਬੁੱਛੀਆਂ ਮਗਰ ਬਹੁਤ ਤਿਆਰ ਕਰੀ ਜਾਂਦਾ। ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਵਾਂਗੇ। ਜਿਹੜੀ ਬਾਈ ਨੇ ਵੈੜ ਸੇਲ ਕਰਨੀ ਹੈ ਉਹਦੇ ਵਾਸਤੇ ਵੀ ਪੁੱਛਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਜਿਹੜੀ ਨਵੀਂ ਵੀਡੀਓ ਆਪਾਂ ਅਪਲੋਡ ਕਰੀਏ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਲੈਂਦੇ ਆ ਜਾਣਕਾਰੀ ਬਾਈ ਤੋਂ, ਕਰਾਉਂਦੇ ਆ ਬਾਈ ਦੇ ਨਾਲ ਤੁਹਾਡੀ ਗੱਲਬਾਤ। ਬਹੁਤ ਸੋਹਣੇ ਨਗ ਆ ਬਾਈ ਕੋਲੇ, ਟੌਪ ਕਲਾਸ ਵੈੜ ਆ ਮਿੱਤਰੋ, ਮਨ ਖੁਸ਼ ਹੁੰਦਾ। ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ?
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਬਾਈ ਜੀ, ਆਪਣਾ ਐਡਰੈਸ ਦੱਸਿਓ ਜੀ।
ਐਡਰੈਸ ਬਾਈ ਜੀ, ਨਾਮ ਬਲਜੀਤ ਸਿੰਘ ਜੀ, ਪਿੰਡ ਚੀਦਾ ਜੀ, ਜ਼ਿਲ੍ਹਾ ਮੋਗਾ ਜੀ, ਭਗਤੇ ਭਾਈ ਤੋਂ ਅੱਠ ਕਿਲੋਮੀਟਰ ਰਹਿ ਜਾਂਦਾ ਪਿੰਡ ਆਪਣਾ ਜੀ।
ਹਾਂਜੀ। ਹਾਂਜੀ। ਹਾਂਜੀ, ਠੀਕ ਹੈ ਜੀ। ਯਾਨੀ ਕਿ ਨੇੜੇ ਸੁਖਾਨੰਦ ਵੀ ਇੱਕ ਪਾਸੇ ਰਹਿ ਗਿਆ ਤੇ ਵਾਂਦਰ ਰਹਿ ਗਏ, ਤੇ ਨੇੜੇ ਭਗਤਾ ਭਾਈ ਹੈ ਸ਼ਹਿਰ।
ਨੇ ਨੇੜੇ ਨੇੜੇ ਸੁਖਾਨਾ ਠੱਟੀ ਭਾਈ ਜੀ, ਬਾਂਦਰ ਹੈ ਹਾਂਜੀ, ਨੇੜੇ ਭਗਤਾ ਭਾਈ ਆ ਗਿਆ ਜੀ।
ਤੇ ਆਪਣਾ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਇਕਹੱਤਰ ਜੀ ਗਿਆਰਾਂ ਜ਼ੀਰੋ ਅਠਵੰਜਾ ਜੀ।
ਹਾਂਜੀ, ਇਸੇ ਤੇ WhatsApp ਚੱਲਦਾ?
ਹਾਂਜੀ, ਇਸੇ ਦਾ ਹੀ WhatsApp ਚੱਲਦਾ ਜੀ।
ਠੀਕ ਹੈ ਬਾਈ, ਪਹਿਲਾਂ ਤਾਂ ਐਂ ਦੱਸ ਵੀ ਤੇ ਸਾਰੀਆਂ ਘਰ ਦੀਆਂ ਵਹਿੜਾਂ ਹੀ ਆ, ਕੋਈ ਵਪਾਰ ਦਾ ਕੰਮ ਨਹੀਂ?
ਬਾਈ ਜੀ ਆਪਣੇ ਘਰ ਦੀਆਂ ਵਹਿੜਾਂ ਜੀ, ਕੋਈ ਵਪਾਰ ਦਾ ਕੰਮ ਨਹੀਂ, ਸਾਰਾ ਇਹਨਾਂ ਦਾ ਆਪਣੇ ਕੋਲੇ ਰਿਕਾਰਡ ਹੈਗਾ ਕਿਹੜੇ ਸੀਮਨ ਦੀ ਆ।
ਠੀਕ, ਰਿਕਾਰਡ ਵੀ ਹੈ, ਯਾਨੀ ਕਿ ਇੱਕ ਇੱਕ ਵਹਿੜ ਆਪਾਂ ਸੇਲ ਵੀ ਕਰਨੀ ਹੈ, ਹਨਾ?
ਹਾਂਜੀ, ਇਹਨਾਂ ਚੋਂ ਪਹਿਲੇ ਨੰਬਰ ਵਾਲੀ ਵਹਿੜ ਆਪਾਂ ਸੇਲ ਕਰਨੀ, ਕਿਉਂ ਮਗਰ ਆਪਣੀਆਂ ਵੱਛੀਆਂ ਤਿਆਰ ਹੁੰਦੇ ਜਾਂਦੇ, ਮੁੜ ਕੇ ਫਿਰ ਬੰਨਣ ਦੀ ਸਮੱਸਿਆ ਜੀ।
ਠੀਕ ਹੈ, ਸੇਲ ਕਰਨੀ ਹੈ। ਹਾਂ, ਬਾਈ ਕੋਲੇ ਵੀ ਥੋੜੀ ਜੀ ਆਫ ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਸੀਗੀ। ਬਾਈ ਕਹਿੰਦਾ ਵੀ ਥੋੜਾ ਜਿਹਾ ਥਾਂ ਦੀ ਦਿੱਕਤ ਕਰਕੇ ਪਿੱਛੇ ਜਿਹੜੇ ਮਗਰ ਇਹ ਵੱਛੀਆਂ ਤਿਆਰ ਹੋਈ ਜਾਂਦੀਆਂ, ਇਹ ਕਰਮਾਂ ਵਾਲੀਆਂ ਰੰਗ ਭਾਗ ਲਾ ਦਿੰਦੀਆਂ ਥੋੜੇ ਚਿਰ 'ਚ ਹੀ, ਕਿਉਂਕਿ ਇਹ ਪਿੱਛੇ ਨਾ ਮਗਰ ਪੂਰੀਆਂ ਹਿਰਨਾਂ ਵਾਂਗੂ ਵੱਧਦੀਆਂ। ਜਦੋਂ ਇਹ ਵਧਣ ਫੁੱਲਣ ਲੱਗ ਜਾਣ ਤੇ ਮਗਰ ਆ ਵੀ ਜਿਵੇਂ ਬਾਈ ਦੀਆਂ ਵਹਿੜਾਂ ਤਿਆਰ ਹੋਈਆਂ, ਨਵੀਂ ਹੋਮ ਬਰੀਡ, ਬਹੁਤ ਸੋਹਣੀਆਂ ਟੌਪ ਦੀਆਂ ਵੱਛੀਆਂ, ਤੇ ਤਾਂ ਕਰਕੇ ਬਾਈ ਨੇ ਅੱਜ ਵਹਿੜ ਸੇਲ ਕਰਨੀ ਆ। ਉਹ ਵੈਸੇ ਬਾਈ ਦਾ ਘਰੂ ਕੰਮ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਪੁੱਛਦੇ ਆਪਾਂ, ਲੈਂਦੇ ਹਾਂ ਜਾਣਕਾਰੀ। ਤੇ ਬਾਈ ਫਿਰ ਕਿਹੜੀ ਜਿਹੜੀ ਵਹਿੜ ਇਹ ਵੇਚਣੀ ਆ, ਇਹ ਆਪ ਕਿੰਨੇ ਸਾਲ ਦੀ ਆ, ਕਿੰਨੇ ਦੰਦ ਦਾ, ਦੱਸੀ ਕੁਛ।
ਇਹ ਬਾਈ ਜੀ ਚਾਰ ਦੰਦ ਹੋ ਗਈ ਜੀ, ਦੋ ਤੋਂ ਚਾਰ ਦੰਦ ਹੋ ਗਈ ਜੀ,
ਚਾਰ ਦੰਦ ਹੋ ਗਈ, ਦੋ ਤੋਂ ਚੌ ਦੋਂਦੀ ਤੋਂ ਚੌਗੀ ਹੋ ਗਈ।
ਚੌਗੀ ਹੋ ਗਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਕੁ ਪਏ ਆ ਬਾਈ ਹਜੇ?
ਦਿਨ ਬਾਈ ਜਿਹਦੇ ਕਾਰਡ ਬਣਿਆ ਵਾ ਤਿੰਨ ਤਰੀਕ ਨੂੰ ਦਿਨ ਪੂਰੇ ਆ, ਤਿੰਨ ਤਰੀਕ ਪੰਜਵਾਂ ਮਹੀਨਾ, ਸਲੋਮੈਨ ਦੀ ਆਪ ਆ, ਪੇਪਰ ਇਹਦੇ ਲੱਗਿਆ ਵਾ ਜੀ,
ਹਾਂ, ਕਿਆ ਲਓ ਵੀ ਮਿੱਤਰੋ, ਬਾਈ ਕੋਲੇ ਪ੍ਰੂਫ ਆ ਸਾਰਾ, ਯਾਨੀ ਕਿ ਇਹ ਜਿਹੜੇ ਵੀ ਡਾਕਟਰ ਦਾ ਆਪਣਾ ਭਰਿਆ ਟੀਕਾ ਉਹਦਾ ਵੀ ਵਿੱਚ ਨਾਂ ਹੈਗਾ। ਤੇ ਪੂਰੀ ਟੌਪ ਦੀ ਵੈੜ ਆ, ਆਪ ਹੈਗੀ ਸਨੋਮੈਨ ਦੀ। ਤੇ ਜਿਹੜਾ ਇਹਦੇ ਲੱਗਿਆ ਹੈਗਾ, ਇਹ ਅੱਗੇ ਲੱਗਿਆ ਪਾਈਪਰ ਦਾ, ਦੇਖੋ ਸਾਰਾ ਲਿਖਤੀ ਰੂਪ ਦੇ ਵਿੱਚ ਆ।
ਪੇਪਰ ਦਾ।
ਤੇ ਬਾਕੀ ਜਿਹੜੇ ਭਰਾ ਨੇ ਕੋਈ ਹੋਰ ਜਾਣਕਾਰੀ ਲੈਣੀ ਹੋਈ, ਬਾਈ ਦਾ ਨੰਬਰ ਆ ਜਿਹੜਾ ਵਿੱਚ ਸਕਰੀਨ ਤੇ ਚੱਲੀ ਜਾਂਦਾ। ਤੇ ਵੈੜ ਦੇਖੋ ਮਿੱਤਰੋ, ਆ ਫੜੀ ਬਾਈ, ਦੇਖੋ ਜੀ ਵੈੜ ਦੀ ਫੇਸ ਕੁਆਲਿਟੀ ਦੇਖੋ, ਅੰਗਰੇਜ਼ਾਂ ਵਰਗੀ ਪਈ ਹੈ, ਹਨਾ ਬਾਈ? ਤੇ ਬਾਈ ਦੀ ਸਾਂਭ ਸੰਭਾਲ ਵੀ ਮੂੰਹੋਂ ਬੋਲਦੀ ਹੈ, ਸਹੀ ਗੱਲ।
ਹਾਂ ਬਾਈ, ਐਸੇ ਐਸੇ ਗਾਂ ਦੀ ਆਪਣੀ ਜੀ।
ਇਹਦੀ ਜਿਹੜੀ ਬਾਈ ਮਦਰ ਰਿਕਾਰਡ ਆ, ਉਹਦਾ ਕੀ ਰਿਕਾਰਡ ਆ?
ਪੈਂਤੀ ਲੀਟਰ ਆ ਜੀ। ਆਹ ਕੋਲ ਕੋਲ ਹੀ ਇਹਦੀ ਮਾਂ ਖੜੀ ਹੈ ਜੀ।
ਪੈਂਤੀ ਲੀਟਰ ਆ। ਜਿਹੜੀ ਆ ਨਾਲ ਗਾਂ ਖੜੀ ਹੈ ਚਿੱਟੇ ਰੰਗ 'ਚ ਹੀ, ਇਹ ਬਾਈ ਕਹਿੰਦਾ ਵੀ ਇਹਦੀ ਵੱਛੀ ਹੈਗੀ ਇਹ, ਤੇ ਪੈਂਤੀ ਕਿਲੋ ਦੁੱਧ ਦਿੰਦੀ ਹੈ, ਪੈਂਤੀ ਕਿਲੋ ਦੁੱਧ ਦਿੰਦੀ ਆ।
ਪੈਂਤੀ ਕਿਲੋ, ਹਾਂਜੀ। ਢਾਈਆਂ ਤਿੰਨਾਂ ਮਹੀਨੇ ਸੂਈ ਥੱਲੇ ਤੀਹ ਕਿਲੋ ਦੁੱਧ ਹੁਣ ਵੀ ਹੈਗਾ ਜੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਢਾਈ ਤਿੰਨ ਮਹੀਨੇ ਦੀ ਗਾਂ ਸੂਈ ਵੀ ਹੈ ਤੇ ਤੀਹ ਕਿਲੋ ਦੁੱਧ ਅੱਜ ਦੀ ਘੜੀ ਕੋਈ ਵੀ ਭਰਾ ਚੋ ਕੇ ਦੇਖ ਸਕਦਾ, ਭਾਵੇਂ ਕੋਈ ਡੀਐਨਏ ਤੱਕ ਇਹਦਾ ਗਰੰਟੀ ਆ ਵੀ ਇਸੇ ਗਾਂ ਦੀ ਇਹ ਵੱਛੀ ਆ, ਹੈਨਾ ਬਾਈ?
ਹਾਂਜੀ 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 ਬਾਈ ਜੀ, ਕੋਈ
ਤੇ ਬਾਈ ਖੋਲ ਲਿਆ, ਫਿਰ ਆਪਾਂ ਤੋਰਾ ਦਿਖਾਈਏ। ਬਹੁਤ ਐ ਸੋਹਣੀ ਸੁਨੱਖੀ ਵੈੜ ਆ ਤੇ ਲੇਵੇ ਦੀ ਜਿਹੜੀ ਕੁਆਲਿਟੀ ਆ, ਫਿਟਨੈਸ ਵਾਲਾ ਲੇਵਾ, ਖੁੱਚਾਂ ਤੋਂ ਉੱਪਰ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ। ਤੇ ਜੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਤੇ ਬਾਈ ਦੇ ਮੋਢੇ ਤੋਂ ਤਾਂਹ ਦੀ ਲੰਘਦੀ ਹੈ ਮਿੱਤਰੋ। ਦੇਖ ਲਓ ਜੀ, ਪੂਰੀ ਟੌਪ ਕਲਾਸ ਵੈੜ ਆ, ਫਾਰਮ ਵਾਲੀ ਬਰੀਡ ਆ। ਬਾਈ ਦੀ ਸਾਂਭ ਸੰਭਾਲ ਵੀ ਜਿਹੜੀ ਮੂੰਹੋਂ ਬੋਲਦੀ ਆ। ਬਾਈ ਕਹਿੰਦਾ ਦੋ ਤੋਂ ਚਾਰ ਦੰਦ ਹੋ ਗਈ ਵੱਛੀ, ਫੁਲਕਾਰੀ ਫੁਲਕੂਰੀ ਪਾਈ ਬੈਠਾ ਬਾਈ। ਸ਼ੌਂਕ ਆ, ਸ਼ੌਂਕ ਦਾ ਵੀ ਕੋਈ ਮੁੱਲ ਨਹੀਂ ਹੁੰਦਾ। ਉਹ ਡਿੱਗ ਪਈ ਬਾਈ, ਚੱਲ ਕੋਈ ਨਹੀਂ, ਫਿਰ ਚੱਕ ਲਾਂਗੇ।
ਕੋਈ ਨਾ ਕੋਈ ਨਾ।
ਲਓ ਵੀ ਮਿੱਤਰੋ, ਦੇਖੋ ਵੈੜ ਦੋ ਤੋਂ ਦੋਂਦੀ ਤੋਂ ਚੌਗੀ ਹੋ ਗਈ। ਤੇ ਕੱਦ ਕਾਠ ਦੀ ਜੇ ਗੱਲ ਕਰੀਏ ਤੇ ਬਾਈ ਦੇ ਮੋਢੇ ਤੋਂ ਤਾਂਹ ਦੀ ਜਾਂਦੀ ਆ, ਛੇ ਫੁੱਟ ਦੇ ਨੇੜੇ ਕੱਦ ਬਾਈ ਦਾ ਤੇ ਸਾਢੇ ਪੰਜ ਫੁੱਟ ਦੇ ਜਾਣੀ ਕਿ ਲਗਭਗ ਉੱਚੀ ਵੈੜ ਹੈਗੀ ਆ। ਵੈੜ ਦਾ ਜਿਹੜਾ ਬੋਡੀ weight ਆ, ਉਹ ਵੀ ਬਾ ਕਮਾਲ ਆ, ਪੂਰੀ ਬੋਡੀ weight ਬਹੁਤ ਸੋਹਣਾ ਤੇ ਚੌਗੀ ਇਸ ਟਾਈਮ ਬਾਈ ਕਹਿੰਦਾ। ਤੇ ਤੇ ਥਣ ਲੇਵੇ ਦੀ ਆਪਾਂ ਕੁਆਲਿਟੀ ਦੀ ਗੱਲ ਕਰੀਏ, ਕੱਲਾ ਕੱਲਾ ਥਣ ਸੋਹਣਾ, ਪੀੜੀ ਦੇ ਪਾਵਿਆਂ ਵਰਗਾ ਲੱਗਿਆ ਬਾਈ। ਹੱਕੀ ਮੜੇ ਪਰੇ ਨੂੰ ਬਾਈ, ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਪਹਿਲੇ ਸੂਏ ਤੋਂ ਬਾਈ ਪੱਚੀ ਛੱਬੀ ਕਿਲੋ ਤੋਂ ਸਟਾਰਟ ਹੋਊਗੀ ਇਹ।
ਜਾਣੀ ਕਿ ਹੁਣ ਪੱਚੀ ਛੱਬੀ ਕਿਲੋ ਇਹਨੂੰ ਦੁੱਧ ਦੇਣਾ ਚਾਹੀਦਾ ਹੈ ਨਾ?
ਪੱਚੀ ਸਟਾਰਟ ਹੋਊਗੀ ਜੀ, ਦੇਣਾ ਕੀ ਚਾਹੀਦਾ, ਦੇਊਗੀ ਦੇਊਗੀ ਬਾਈ ਜੀ।
ਠੀਕ ਆ, ਦੇਊਗੀ ਜਾਣੀ ਕਿ ਬਾਈ ਕੋਲੇ ਇਹਦੇ ਨਾਲ ਦੀਆਂ ਵਹਿੜਾਂ ਸੂਈਆਂ।
ਜਿਹੜੀਆਂ ਇਹਦੀਆਂ, ਹਾਂ, ਹੋਰ ਵੀ ਵਹਿੜਾਂ ਆਪਣੀਆਂ ਸੂਈਆਂ, ਯਾਨੀ ਕਿ ਅਠਾਈ ਤੋਂ ਮੰਨ ਲਾ ਅਠਾਈ ਅਠਾਈ ਲੀਟਰ ਮੰਨ ਲਾ ਵਹਿੜਾਂ ਦਾ ਪਹਿਲੇ ਸੂਏ ਹੈਗਾ ਸਟਾਰਟ।
ਹਾਂਜੀ ਹਾਂ, ਬਾਕੀ ਆਏ ਆ ਨਾ ਬਾਈ, ਜਿਹੜੇ ਹੀਰੇ ਆ ਉਹ ਤਾਂ ਲੂ- ਰੂੜੀਆਂ ਤੇ ਪਏ ਵੀ ਲਾਲ ਜਗਦੇ ਆ ਕਹਿੰਦੇ ਹੁੰਦੇ ਆ, ਹਨਾ?
ਹਾਂਜੀ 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 ਬਾਈ ਜੀ।
ਤੇ ਚਮਕ ਦਮਕ ਭਾਵੇਂ ਕੋਈ ਵੀ, ਭਾਵੇਂ ਬਾਈ ਅੱਜ ਹੁਣ ਕਹਿ ਦੇਣਾ ਵੀ ਇਹ ਫਾਰਮ ਦੀ ਹੈ ਫਲਾਨਾ, ਇਹ ਧਮਕਾ, ਫਾਰਮ ਵੀ ਮਿੱਤਰੋ ਆਪੇ ਹੀ ਬਣ ਜਾਂਦਾ, ਪਰ ਜੇ ਆਪਾਂ ਮਿਹਨਤ ਕਰਦੇ ਆ ਤੇ ਚੰਗੇ ਟੀਕੇ ਬਾਈ ਨੇ ਪੂਰੀ ਗੌਰ ਦੇ ਨਾਲ ਗਾਂਹ ਗਾਈਆਂ ਦੇ ਟੀ ਚੰਗੇ ਸੀਮਨ ਭਰਾਏ ਤੇ ਚੰਗੀ ਵੱਛੀ ਤਿਆਰ ਹੋਈ ਅੱਜ ਦੀ ਘੜੀ, ਹਨਾ ਬਾਈ?
ਹਾਂਜੀ
ਪੂਰੀ ਟੌਪ ਕਲਾਸ ਹੈ।
ਹਾਂਜੀ ਹਾਂਜੀ ਬਾਈ ਜੀ, ਬਹੁਤ ਸ਼ੌਂਕ ਨਾਲ ਹੀ ਕਰੀਆਂ ਬਾਈ ਜੀ ਤਿਆਰ।
ਹਾਂ, ਫੇਸ ਕੁਆਲਿਟੀ ਦੇਖੋ ਵੱਛੀ ਦੀ, ਖੂਬਸੂਰਤੀ ਤਾਂ ਬਾਕਮਾਲ ਹੈ। ਤੇ ਬਾਈ ਆਪਾਂ ਫਿਰ ਇਹਦੀ ਡਿਮਾਂਡ ਦੀ ਗੱਲ ਕਰੀਏ, ਕੀ ਡਿਮਾਂਡ ਕਰਦੇ ਆ?
ਡਿਮਾਂਡ ਇਹਦੀ ਜੀ ਇੱਕ ਸੱਠ ਕਰਦੇ ਆ ਜੀ, ਸੱਠ ਹਜ਼ਾਰ ਰੁਪਈਆ ਹੈ, ਮਾਨ ਤਾਨ ਕਰਾਂਗੇ ਜੀ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜਾਊਗਾ। ਲਓ ਵੀ ਮਿੱਤਰੋ, ਬਾਈ ਕਹਿੰਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਏ ਦੀ ਆਪਾਂ ਵੈੜ ਦੇਣੀ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕੋਈ ਵੀ ਭਰਾ ਬਾਈ ਦੇ ਨਾਲ ਕਰ ਲਿਓ ਸੰਪਰਕ। ਪਰ ਜੇ ਆਪਾਂ ਵੈੜ ਦੀ ਗੱਲ ਕਰੀਏ ਮਿੱਤਰੋ, ਭਾਵੇਂ ਵੀਡੀਓ ਬਣਾਉਣ ਨੂੰ ਮਨ ਨਹੀਂ ਅੱਕਦਾ, ਇਹੋ ਜਿਹਾ ਰੰਗ ਰੂਪ ਪ੍ਰਮਾਤਮਾ ਨੇ ਇਹਨੂੰ ਬਖਸ਼ਿਆ, ਕਿਆ ਬਾਤਾਂ ਹੀ ਹੈ। ਹਾਕੀ ਬਾਈ ਮੜੀ ਪਰੇ ਨੂੰ, ਵੀਡੀਓ ਤਾਂ ਲੰਬੀ ਬਣ ਜੂ, ਪਰ ਆਪਾਂ ਵੱਛੀ ਐ ਪੂਰੀ ਟੌਪ ਰੀਝਾਂ ਨਾਲ ਦਿਖਾਉਣੀ ਆ। ਥਣ ਲੇਵੇ ਦੀ ਦੇਖੋ ਵੱਛੀ ਫਿਰ ਪੂਰੀ ਐ ਫਿੱਟ ਲੇਵੇ ਦੀ ਆ। ਸਨੋਮੈਨ ਇਹ ਆਪ ਦੱਸ ਸਨੋਮੈਨ ਦੀ ਹੈ ਨਾ?
ਹਾਂਜੀ, ਇਹਦੇ ਲੱਗਾ ਪੈਪਰ ਆ ਜੀ।
ਸਨੋਮੈਨ ਦੀ ਆਪ ਹੈ ਤੇ ਪਾਈਪਰ ਦੇ ਇਹਦੇ ਸੀਮਨ ਲੱਗਿਆ ਵਾ। ਤੇ ਥਣ ਦੇਖੋ, ਕੱਲਾ ਕੱਲਾ ਥਣ ਸੋਹਣਾ ਮੋਟਾ, ਹੱਥ ਦੀ ਚਵਾਈ ਵਾਲਾ, ਭਾਵੇਂ ਕੋਈ ਭਰਾ ਮਸ਼ੀਨ ਤੇ ਚਵਾਈ ਕਰਾ ਲੇ ਤੇ ਭਾਵੇਂ ਵੀ ਜਾਣੀ ਕਿ ਆਪਦੀ ਮਾਂ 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 ਵਾਂਗੂ ਥਣ ਕੱਢੂਗੀ।
ਆਹੀ ਗਾਂ ਦਾ ਥਾਣਾ ਜੀ।
ਕੱਲਾ ਕੱਲਾ ਥਣ ਸੋਹਣਾ ਥਣ, ਇਹਦਾ ਵੀ ਤੀਹ ਪਲੱਸ ਦੁੱਧ ਆ। ਬਹੁਤ ਸੋਹਣਾ ਟੌਪ ਦੀਆਂ ਵੱਛੀਆਂ ਬਾਈ ਕੋਲੇ। ਤੇ ਮਗਰ ਜਿਹੜੀਆਂ ਵਹਿੜਾਂ ਤਿਆਰ ਹੋਈ ਜਾਂਦੀਆਂ ਉਹ ਦੇਖੋ। ਸ਼ੌਂਕ ਦਾ ਮੁੱਲ ਨਹੀਂ ਕੋਈ। ਬਾਈ ਪਿੰਜਰਾ ਪੁੰਜਰਾ ਘਰੇ ਪੂਰਾ ਬਣਾਈ ਬੈਠਾ।
ਤੇ ਥਾਂ ਦੀ ਥੋੜੀ ਜਿਹੀ ਪ੍ਰੋਬਲਮ ਕਰਕੇ ਬਾਈ ਨੇ ਫਿਰ ਇੱਕ ਵਹਿੜ ਸੇਲ ਕਰਨ ਦਾ ਮਨ ਬਣਾਇਆ। ਇੱਕ ਲੱਖ ਸੱਠ ਹਜ਼ਾਰ ਰੁਪਈਆ ਬਾਈ ਨੇ ਕੀਮਤ ਇਹਦੀ ਡਿਮਾਂਡ ਰੱਖੀ ਆ ਤੇ ਬਾਈ ਕਹਿੰਦਾ ਮਾਨਤਾਨ ਘਰੇ ਆਏਗਾ ਤਾਂ ਜ਼ਰੂਰ ਕਰਾਂਗੇ। ਸਨੋਮੈਨ ਦੀ ਆਪ ਹੈ ਤੇ ਲੱਗਿਆ ਇਹਦੇ ਪੇਪਰ ਦਾ ਪੂਰੀ ਐ, ਮੈਂ ਕਹਿੰਦਾ ਅੰਗਰੇਜ਼ਾਂ ਵਰਗੀ ਆ, ਨੁਗਰੀ ਬਸ਼ੇਰੀ ਵਰਗੀ ਆ। ਦੇਖੋ ਲਾਲੀਆਂ ਹੀ ਚੜਾਈ ਜਾਂਦੀ ਆ। ਪ੍ਰਮਾਤਮਾ ਇਹਦੀ ਉਮਰ ਲੰਬੀ ਕਰੇ। ਪੂਰੀ ਟੌਪ ਦੀ ਵੱਛੀ ਆ ਤੇ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਕਰ ਲਿਓ ਗੱਲਬਾਤ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।